ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਹਾਂਜੀ, ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, Fateh collection B L Z ਦੇ ਨਾਮ ਤੋਂ ਹੈ। ਇਸ ਤੋਂ ਬਾਅਦ ਆਪਾਂ ਅੱਜ ਦੀ ਜਿਹੜੀ ਵੀਡੀਓ ਸਟਾਰਟ ਕਰਦੇ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਸਭ ਤੋਂ ਪਹਿਲਾਂ ਜਿਹੜੇ ਮੈਂ ਸੂਟ ਦਿਖਾਉਣ ਜਾ ਰਹੀ ਹਾਂ ਜੀ, ਇਹ ਹੈਗੇ ਟੂ ਬਾਈ ਟੂ ਦੇ, ਟੂ ਬਾਈ ਟੂ ਕਾਟਨ ਕੱਪੜਾ ਹੈ ਜੀ। ਇਹ ਟੂ ਬਾਈ ਟੂ ਸਟੱਫ ਹੈ ਜੀ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਆਲ ਓਵਰ ਇਹ ਸੂਟ ਰਹਿਣ ਵਾਲਾ ਹੈ ਜੀ, ਪੰਜ ਮੀਟਰ ਕੱਪੜਾ ਆਏਗਾ ਇਹ, ਆਲ ਓਵਰ ਸੂਟ ਹੈ ਜੀ ਇਹ। ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਨੇ ਜੀ। ਜਿਹੜਾ ਪਹਿਲਾ ਕਲਰ ਮੈਂ ਤੁਹਾਨੂੰ ਦਿਖਾਇਆ ਜੀ ਹੈਗਾ ਮਹਿੰਦੀ, ਦੂਸਰਾ ਕਲਰ ਜਿਹੜਾ ਹੈਗਾ ਜੀ ਮੋਰ ਪੰਖੀਆ। ਕਈ ਮੇਰੀ ਭੈਣਾਂ ਨਾ ਜੀ ਵੀਡੀਓ ਦੇ ਵਿੱਚ ਮੈਸੇਜ ਕਰਦੀਆਂ ਨੇ ਕਿ ਤੁਸੀਂ ਮਤਲਬ ਰੇਟ ਨਹੀਂ ਦੱਸ ਰਹੇ। ਤੁਸੀਂ ਅਗਰ ਅੱਗੇ ਸਕਿਪ ਕਰੋਗੇ ਜੀ ਵੀਡੀਓ ਤਾਂ ਤੁਹਾਨੂੰ ਰੇਟ ਕਿੱਦਾਂ ਪਤਾ ਲੱਗੇਗਾ, ਹਨਾ? ਸੂਟ ਦਿਖਾ ਕੇ ਮੈਂ ਤੁਹਾਨੂੰ ਰੇਟ ਦੱਸਾਂਗੀ। ਇਹ ਹੈਗਾ ਜੀ ਆਪਣਾ ਸੈਕਿੰਡ ਕਲਰ ਇਹਦਾ। ਇਹ ਹੈਗਾ ਜੀ ਥਰਡ ਕਲਰ, ਮਸਟਰਡ ਦੇ ਵਿੱਚ ਹੈ। ਇਹ ਹੈਗਾ ਜੀ ਇਹਦਾ ਫੋਰਥ ਕਲਰ। ਚਾਰ ਇਹਦੇ ਵਿੱਚ ਆਪਣੇ ਕਲਰ ਆਏ ਨੇ ਜੀ। ਕੱਪੜਾ ਹੈਗਾ ਟੂ ਬਾਈ ਟੂ, ਰੇਟ ਹੈਗਾ ਜੀ ਇਹਦਾ ਬਹੁਤ ਹੀ ਘੱਟ, ਸਿਰਫ ਚਾਰ ਸੌ ਰੁਪਏ ਦਾ ਇਹ ਸੂਟ ਰਹਿਣ ਵਾਲਾ ਹੈ ਜੀ। ਓਨਲੀ ਚਾਰ ਸੌ ਰੁਪਏ ਦਾ ਸੂਟ ਹੈ ਜੀ ਸਿਰਫ ਇਹ। ਟੂ ਬਾਈ ਟੂ ਸਟੱਫ ਹੈ ਜੀ, ਬਹੁਤ ਵਧੀਆ ਸਟੱਫ ਹੈ ਜੀ। ਗਰਮੀ ਦੇ ਵਿੱਚ ਪਾਉਣ ਲਈ ਕੋਈ ਇੱਦਾਂ ਦਾ, ਜਿਹੜੀਆਂ ਮੇਰੀਆਂ ਮਾਵਾਂ ਭੈਣਾਂ ਥੋੜ੍ਹਾ ਮਿਕਸ ਕੱਪੜਾ ਪਾ ਕੇ ਖੁਸ਼ ਨੇ ਜੀ, ਉਹਨਾਂ ਲਈ ਬਹੁਤ ਵਧੀਆ ਸਟੱਫ ਹੈ ਜੀ। ਪਿਓਰ ਕਾਟਨ ਨਹੀਂ ਹੁੰਦਾ ਇਹ, ਥੋੜ੍ਹਾ ਜਿਹਾ ਹਲਕਾ ਜਿਹਾ ਮਿਕਸ ਸਟੱਫ ਹੁੰਦਾ। ਜਿਹੜੀਆਂ ਮੇਰੀਆਂ ਭੈਣਾਂ ਜਾਂ ਮਾਵਾਂ ਆਪਣਾ ਹੈ ਨਾ ਮਿਕਸ ਸਟੱਫ ਪਾਉਂਦੀਆਂ ਨੇ ਜਾਂ ਪਾ ਕੇ ਖੁਸ਼ ਨੇ, ਉਹਨਾਂ ਲਈ ਇਹ ਸਭ ਤੋਂ ਬੈਸਟ ਸਟੱਫ ਹੈ ਜੀ। ਰੇਟ ਹੈਗਾ ਇਹਦਾ ਸਿਰਫ ਤੇ ਸਿਰਫ ਚਾਰ ਸੌ ਰੁਪਏ ਇਹਦਾ ਰੇਟ ਰਹਿਣ ਵਾਲਾ ਹੈ ਜੀ। ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਨੇ। ਇੱਕ ਮੈਂ ਤੁਹਾਡੇ ਸਾਹਮਣੇ ਖੋਲ੍ਹਿਆ ਹੋਇਆ ਜੀ, ਪਿੰਕ ਕਲਰ ਹੈ। ਦੂਸਰਾ ਹੈਗਾ ਜੀ ਮਸਟਰਡ, ਕੰਨੀ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਇਹ ਵਾਲਾ ਮਸਟਰਡ ਕਲਰ ਹੈ ਜੀ। ਮਸਟਰਡ ਕਲਰ ਦੀ ਇਹ ਹੈਗਾ ਵੀ ਜਿਹੜਾ ਕੱਪੜਾ ਹੈ ਜੀ, ਇਹ ਏਕੇ ਟੈਕਸ ਦਾ ਹੀ ਹੈ ਜੀ। ਏਕੇ ਟੈਕਸ ਜਿਹੜਾ ਮਤਲਬ ਤੁਸੀਂ ਕੰਨੀ ਤੋਂ ਚੈੱਕ ਕਰੋ, ਏਕੇ ਟੈਕਸ ਦੀ ਹੈ। ਜਿਹੜਾ ਇਹ ਆਪਣਾ ਟੂ ਬਾਈ ਟੂ ਸਟੱਫ ਹੈ, ਏਕੇ ਟੈਕਸ ਦਾ ਜੀ। ਇਹ ਪ੍ਰਿੰਟ ਹੈਗਾ ਜੀ ਮਸਟਰਡ ਕਲਰ ਦਾ। ਮਸਟਰਡ ਕਲਰ ਦੇ ਉੱਤੇ ਇਹ ਪ੍ਰਿੰਟ ਚੈੱਕ ਕਰ ਸਕਦੇ ਹੋ। ਕੰਨੀ ਦੇ ਉੱਪਰ ਮਸਟਰਡ ਕਲਰ ਦੇਖੋ, ਐਦਾਂ ਦਾ ਤੁਸੀਂ ਦੁਪੱਟਾ ਵੇਅਰ ਕਰ ਸਕਦੇ ਹੋ। ਬਹੁਤ ਸੋਹਣਾ ਇਹ ਸਟੱਫ ਰਹਿਣ ਵਾਲਾ ਹੈ ਜੀ। ਸਟੱਫ ਹੈਗਾ ਜੀ ਇਹਦਾ ਟੂ ਬਾਈ ਟੂ। ਸੈਕਿੰਡ ਕਲਰ ਇਹਦਾ ਮੈਂ ਤੁਹਾਨੂੰ ਦਿਖਾਇਆ ਜੀ। ਪਹਿਲਾ ਜਿਹੜਾ ਮੈਂ ਕਲਰ ਦਿਖਾਇਆ ਸੀ ਦੇਖੋ ਪਿੰਕ ਸੀਗਾ, ਪਿੰਕ ਦੇ ਵਿੱਚ ਤੁਸੀਂ ਉਹ ਕਰ ਸਕਦੇ ਹੋ। ਸੈਕਿੰਡ ਕਲਰ ਹੈਗਾ ਜੀ ਮਸਟਰਡ, ਯੈਲੋ ਮਸਟਰਡ ਕਲਰ ਦਾ ਇਹਦੇ ਨਾਲ ਦੁਪੱਟਾ ਲਾ ਕੇ ਜੀ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਜੀ। ਆਲ ਓਵਰ ਇਹ ਸੂਟ ਰਹਿਣ ਵਾਲਾ। ਇਹ ਸੀਗਾ ਇਹਦਾ ਸੈਕਿੰਡ ਕਲਰ। ਥਰਡ ਕਲਰ ਹੈਗਾ ਜੀ ਇਹਦਾ ਜਿਹੜਾ ਹੈਗਾ ਮੋਰ ਪੰਖੀਆ ਟੋਨ ਦੇ ਵਿੱਚ ਹੈ। ਮੋਰ ਪੰਖੀਆ ਜਿਹੜਾ ਇਹਦਾ ਬੇਸ ਰਹਿਣ ਵਾਲਾ ਹੈ ਜੀ। ਸਾਈਡ ਤੇ ਤੁਸੀਂ ਕੰਨੀ ਦੇਖੋ, ਮੋਰ ਪੰਖੀਆ ਟੋਨ ਦੀ ਹੈ। ਮੋਰ ਪੰਖੀਆ ਤੁਸੀਂ ਦੁਪੱਟਾ ਲੈ ਕੇ ਇਹਨੂੰ ਵੇਅਰ ਕਰ ਸਕਦੇ ਹੋ। ਵੈਦਾ ਵੈਸੇ ਤੁਸੀਂ ਪੀਚ ਦੁਪੱਟਾ ਵੀ ਯੂਜ਼ ਕਰ ਸਕਦੇ ਹੋ, ਪੀਚ ਦੁਪੱਟਾ ਵੀ ਲੱਗ ਜਾਏਗਾ ਔਰ ਮੋਰ ਪੰਖੀਆ ਵੀ ਲੱਗ ਜਾਏਗਾ। ਜਿਹੜਾ ਤੁਹਾਡਾ ਦਿਲ ਕਰਦਾ ਉਹੀ ਦੁਪੱਟਾ ਲੈ ਕੇ ਤੁਸੀਂ ਇਹਨੂੰ ਮਤਲਬ ਵੇਅਰ ਕਰ ਸਕਦੇ ਹੋ। ਬਹੁਤ ਸੋਹਣਾ ਇਹ ਜਿਹੜਾ ਸੂਟ ਹੈ ਰੈਡੀ ਹੋਊਗਾ ਜੀ ਬਣ ਕੇ। ਲੇਸਿਸ ਵਗੈਰਾ ਤੁਸੀਂ ਲਗਾ ਕੇ ਇਹਨੂੰ ਸੋਹਣਾ ਸੋਹਣਾ ਸਟਿਚ ਕਰ ਕਰ ਲਓ, ਹੈ ਨਾ, ਬੜਾ ਸੋਹਣਾ ਸੂਟ ਲੱਗੇਗਾ ਜੀ ਇਹ ਬਣ ਕੇ।
ਹੁਣ ਦੇਖੋ ਜੀ, ਜਿੱਦਾਂ ਆਪਣੇ ਕੋਲੇ ਲੇਸਿਸ ਵੀ ਨੇ, ਤੁਸੀਂ ਲੇਸ ਵੀ ਲਗਾ ਸਕਦੇ ਹੋ ਇਹਦੇ ਨਾਲ, ਇੱਦਾਂ ਦੀ ਲੇਸ ਵੀ ਤੁਸੀਂ ਲਗਾ ਸਕਦੇ ਹੋ ਜਾਂ ਫਿਰ ਮੋਰ ਪੰਖੀਆ ਲੇਸ ਨਾਲ ਜਿਵੇਂ ਇਹਨੂੰ ਡਿਜ਼ਾਈਨ ਕਰੋਗੇ, ਬਹੁਤ ਸੋਹਣਾ ਇਹ ਸੂਟ ਬਣ ਕੇ ਰੈਡੀ ਹੋਊਗਾ ਜੀ, ਸਾਈਡ ਤੇ ਮੋਰ ਪੰਖੀਆ ਲੇਸ ਲਗਾ ਕੇ। ਅਗਰ ਤੁਸੀਂ ਸਾਡੇ ਤੋਂ ਲੇਸ ਵੀ ਬਾਈ ਕਰਨੀ ਹੈ, ਨਾਲ ਆਪਾਂ ਲੇਸ ਵੀ ਤੁਹਾਨੂੰ ਦੇ ਦਾਂਗੇ। ਸਾਰੇ ਤਰ੍ਹਾਂ ਦੀ, ਸਾਰੇ ਕਲਰਾਂ ਦੀ ਆਪਣੇ ਕੋਲੇ ਲੇਸ ਵੀ ਹੁੰਦੀ ਆ। ਤੇ ਜੀ ਦੇਖੋ, ਇਹ ਵੀ ਹਨਾ ਕਿੰਨਾ ਸੋਹਣਾ ਮਤਲਬ ਕਲਰ ਹੈਗਾ ਦਾ। ਇਹਦਾ ਥਰਡ ਜਿਹੜਾ ਫੋਰਥ ਕਲਰ ਹੈ ਜੀ, ਉਹ ਹੈਗਾ ਮਹਿੰਦੀ, ਮਹਿੰਦੀ ਟੋਨ ਦੇ ਵਿੱਚ ਹੈ ਜੀ। ਮਹਿੰਦੀ ਦੇ ਨਾਲ ਵੀ ਤੁਸੀਂ ਹੈ ਨਾ peach to bottom, sorry, peach ਦੁਪੱਟਾ ਤਾਂ ਸਾਰੇ ਨਾਲ ਹੀ ਇਹਨਾਂ ਨਾਲ ਚੱਲ ਜੇਗਾ ਜੀ। ਪੀਚ ਦੁਪੱਟਾ ਚੱਲ ਜੇਗਾ ਤੇ ਮਹਿੰਦੀ ਤੁਸੀਂ ਲੇਸ ਲਗਾ ਲਓ, ਮਹਿੰਦੀ ਵੀ ਹੈ ਨਾ ਲੇਸ ਬਹੁਤ ਸੋਹਣੀ ਲੱਗੇਗੀ ਇਹਦੇ ਉੱਤੇ ਲੱਗੀ ਵੀ। ਬਹੁਤ ਸੋਹਣਾ ਇਹ ਸੂਟ ਬਣ ਕੇ ਰੈਡੀ ਹੋਊਗਾ ਤੇ ਪੰਜ ਮੀਟਰ ਦੀ ਕੱਟ ਵਿੱਚ ਇਹ ਆਊਗਾ ਜੀ। ਘੱਟ ਕੱਪੜਾ ਨਹੀਂ ਮਿਲਦਾ, ਪੰਜ ਹੀ ਮਿਲੂਗਾ, ਸ਼ਰਟ ਵੀ ਨਹੀਂ ਮਿਲਦੀ। ਕਈ ਮੇਰੀ ਭੈਣਾਂ ਹੁੰਦੀਆਂ ਵੀ ਸ਼ਰਟ ਦੇ ਦਿਓ, ਸ਼ਰਟ ਵੀ ਨਹੀਂ ਆਪਾਂ। ਤੇ ਆਪਣੀ ਕੈਸ਼ ਔਨ ਡਿਲੀਵਰੀ ਵੀ ਹੈ ਨਹੀਂ ਜੀ, ਆਪਣੀ ਹੈਗੀ ਹੈ ਜੀ, ਆਪਾਂ ਗੂਗਲ ਪੇ ਹੀ ਮਤਲਬ ਪਹਿਲਾਂ ਕਰਨਾ ਪੈਂਦਾ। ਤੇ ਜਦੋਂ ਆਪਾਂ ਤੁਸੀਂ ਕੋਈ ਵੀ ਸੂਟ ਸਿਲੈਕਟ ਕਰਦੇ ਹੋ, ਉਸ ਤੋਂ ਪਹਿਲਾਂ ਪੇ ਕਰਕੇ ਹੀ ਆਪਾਂ ਆਰਡਰ ਕਨਫਰਮ ਕਰਦੇ ਹਾਂ। ਮਹਿੰਦੀ ਜਿਹੜਾ ਇਹਦੇ ਕਲਰ, ਇਹਦਾ ਬੇਸ ਦਾ ਜਿਹੜਾ ਕਲਰ ਹੈ ਮਹਿੰਦੀ ਹੈ ਜੀ। ਉੱਪਰ ਤੁਸੀਂ ਪੀਚ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ, ਮਹਿੰਦੀ ਵੀ ਲੈ ਸਕਦੇ ਹੋ। ਬਹੁਤ ਸੋਹਣਾ ਸੂਟ ਇਹ ਬਣ ਕੇ ਰੈਡੀ ਹੋਊਗਾ ਜੀ। ਇਹਦਾ ਪ੍ਰਾਈਸ ਹੈ ਜੀ ਸਿਰਫ ਤੇ ਸਿਰਫ ਚਾਰ ਸੌ ਰੁਪਏ ਪ੍ਰਾਈਸ ਹੈ ਜੀ ਇਹਨਾਂ ਦਾ। ਚਾਰ ਸੌ ਰੁਪਏ ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ। ਥੋੜ੍ਹਾ ਜਿਹਾ ਮਿਕਸ ਕੱਪੜਾ ਹੈ ਜੀ ਇਹ, ਟੂ ਬਾਈ ਟੂ ਕਾਟਨ ਹੈ। ਆਪਣਾ ਕੋਈ ਵੀ ਫੇਕ ਜਾਂ ਫਰਾਡ ਕੰਮ ਨਹੀਂ ਆਪਾਂ ਕਰਦੇ, ਜੋ ਹੈ ਸੋ ਹੈ। ਜਿਵੇਂ ਮੈਂ ਤੁਹਾਨੂੰ ਕਹਿ ਕੇ ਦੇਵਾਂਗੇ ਜੀ, ਉਵੇਂ ਹੀ ਤੋਂ ਘਰ ਤੱਕ ਤੁਹਾਡੇ ਤੱਕ ਇਹ ਕੱਪੜਾ ਪਹੁੰਚੂਗਾ ਜੀ। ਆਪਣੇ ਮੇਰੇ YouTube channel ਨੂੰ ਬਣੇ ਨੂੰ ਵੀ ਛੇ ਮਹੀਨੇ ਹੋ ਗਏ, ਅੱਜ ਤੱਕ ਕੋਈ ਇੱਦਾਂ ਦਾ ਕੋਈ ਵੀ ਇਸ਼ੂ ਨਹੀਂ ਆਇਆ ਵੀ ਆਪਾਂ ਕੋਈ ਵੀ ਗਲਤ ਕੰਮ ਕੀਤਾ ਹੋਵੇ। ਔਰ ਰੇਟ ਵੱਲੋਂ ਵੀ ਆਪਾਂ ਬਹੁਤ ਹੀ ਜਾਇਜ਼ ਰੇਟ ਦੇ ਵਿੱਚ ਹਮੇਸ਼ਾ ਆਪਾਂ ਸੂਟ ਵੇਚਦੇ ਹਾਂ, ਬਹੁਤ ਹੀ ਜਾਇਜ਼ ਰੇਟ ਦੇ ਵਿੱਚ, ਬਹੁਤ ਹੀ ਘੱਟ ਮਾਰਜਨ ਤੇ ਮੈਂ ਕੰਮ ਕਰ ਰਹੀ ਹਾਂ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਨੂੰ ਸੂਟ ਇਹ ਪਸੰਦ ਹੈ, ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਜਿਹੜੇ ਨੈਕਸਟ ਜਿਹੜੇ ਡਿਜ਼ਾਈਨ ਨੇ ਜੀ, ਇਹ ਹੈਗੇ ਨੇ ਪਿਓਰ ਕਾਟਨ ਦੇ ਉੱਤੇ, ਪਿਓਰ ਕੈਮਰਿਕ ਹੈ ਜੀ, ਪਿਓਰ ਕਾਟਨ ਦੇ ਡਿਜ਼ਾਈਨ ਨੇ ਜੀ। ਰੇਟ ਇਹਨਾਂ ਦਾ ਰਹੇਗਾ ਜੀ ਚਾਰ ਸੌ ਸੱਤਰ ਰੁਪਏ ਇਹ ਸੂਟ ਦਾ ਰੇਟ ਰਹਿਣ ਵਾਲਾ ਹੈ। ਪਿਓਰ ਕੈਮਰਿਕ ਦੇ ਉੱਤੇ ਪਿਓਰ ਕਾਟਨ ਸਟੱਫ ਹੈ ਜੀ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਸਟੱਫ ਵਧੀਆ ਕਾਟਨ ਦਾ, ਜਿਵੇਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ ਗਰਮੀ ਦੇ ਵਿੱਚ, ਬਹੁਤ ਸੋਹਣਾ ਸਟੱਫ ਹੈ। ਤੇ ਰੇਟ ਰਹੇਗਾ ਜੀ ਇਹਦਾ ਚਾਰ ਸੌ ਸੱਤਰ ਰੁਪਏ। ਇਹਦੇ ਵਿੱਚ ਆਪਣੇ ਕੋਲੇ ਹੈਗੇ ਨੇ ਜੀ ਚਾਰ ਕਲਰ। ਇਹ ਸਾਰੇ ਜਿਹੜਾ ਇਹਨਾਂ ਦਾ ਬੇਸ ਰਹੇਗਾ ਜੀ ਸਾਰਿਆਂ ਦਾ ਬਲੈਕ ਹੀ ਰਹੇਗਾ। ਬਲੈਕ ਦੇ ਨਾਲ ਨਾਲ ਆਪਾਂ ਜਿਹੜੇ ਇਹਨਾਂ ਦੇ ਫਲਾਵਰ ਦੇ ਡਿਜ਼ਾਈਨ ਹੈ, ਉਹ ਚੇਂਜ ਹੁੰਦੇ ਜਾਣਗੇ। ਜਿਵੇਂ ਇਹਦੇ ਉੱਪਰ ਮਸਟਰਡ ਜਾਂ ਯੈਲੋ ਕਲਰ ਦਾ ਹੈ ਨਾ ਫਲਾਵਰ ਨੇ, ਮਸਟਰਡ ਯੈਲੋ ਜੇ ਤੁਸੀਂ ਮਸਟਰਡ ਯੈਲੋ ਲੇਸ ਨਾਲ ਲਗਾ ਕੇ ਬਹੁਤ ਸੋਹਣਾ ਸੂਟ ਇਹ ਬਣ ਕੇ ਰੈਡੀ ਹੋ ਸਕਦਾ। ਤੁਸੀਂ ਜਿੱਦਾਂ ਮਰਜ਼ੀ ਸੂਟ ਬਣਾ ਸਕਦੇ ਹੋ, ਬਲੈਕ ਦੁਪੱਟਾ ਵੀ ਲੈ ਸਕਦੇ ਹੋ, ਮਸਟਰਡ ਵੀ ਲੈ ਸਕਦੇ ਹੋ। ਇਸ ਤੋਂ ਬਾਅਦ ਜਿਹੜਾ ਨੈਕਸਟ ਇਹਦਾ ਹੈਗਾ ਜੀ, ਆਪਣੇ ਕੋਲੇ ਹੈਗਾ ਔਰੇਂਜ। ਨੈਕਸਟ ਜਿਹੜੇ ਬਲੈਕ ਦੇ ਵਿੱਚ ਫਲਾਰ ਦਿੱਤੇ ਗਏ ਨੇ ਜੀ, ਔਰੇਂਜ ਕਲਰ ਦੇ ਨੇ। ਔਰੇਂਜ ਕਲਰ ਦੇਖੋ, ਬਹੁਤ ਸੋਹਣਾ ਸੂਟ ਲੱਗ ਰਿਹਾ ਜੀ ਇਹ। ਇਹ ਜਿਹੜੇ ਪ੍ਰਿੰਟ ਰਹਿਣਗੇ ਜੀ, ਸਾਰੇ ਏਕੇ ਟੈਕਸ ਦੇ ਨੇ ਜੀ, ਇਹ ਕੋਈ ਵੀ ਦੂਸਰਾ ਨਹੀਂ ਹੈ, ਏਕੇ ਟੈਕਸ ਦੇ ਨੇ ਜੀ। ਪ੍ਰਿੰਟ ਕਲੈਕਸ਼ਨ ਏਕੇ ਟੈਕਸ ਦੀ, ਬਹੁਤ ਸੋਹਣਾ ਸਟੱਫ ਹੈ ਜੀ, ਕੈਮਰਿਕ ਕਾਟਨ ਹੈ। ਚਾਰ ਸੌ ਸੱਤਰ ਰੁਪਏ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ। ਥਰਡ ਜਿਹੜਾ ਆਪਣੇ ਕੋਲੇ ਇਹਦਾ ਕਲਰ ਹੈਗਾ ਜੀ, ਉਹ ਹੈਗਾ ਮਜੰਟਾ, ਬਲੈਕ ਬੇਸ ਦੇ ਉੱਪਰ ਮਜੰਟਾ ਕਲਰ ਹੈ ਜੀ।
ਰੇਟ ਹੈਗਾ ਜੀ ਇਹਦਾ ਓਨਲੀ ਚਾਰ ਸੌ ਸੱਤਰ ਰੁਪਏ। ਪਿਓਰ ਕੈਮਰਿਕ ਹੈ ਜੀ, ਏਕੇ ਟੈਕਸ ਦੀ ਪਿਓਰ ਕੈਮਰਿਕ ਰਹਿਣ ਵਾਲੀ ਹੈ। ਚਾਰ ਸੌ ਸੱਤਰ ਰੁਪਏ ਸੂਟ ਦਾ ਰੇਟ ਰਹੂਗਾ ਜੀ। ਥਾਨ ਦੇ ਵਿੱਚੋਂ ਕੱਟ ਕੇ ਤੁਸੀਂ ਇੱਕ ਸੂਟ ਲੈ ਸਕਦੇ ਹੋ, ਦੋ ਸੂਟ ਵੀ ਲੈ ਸਕਦੇ ਹੋ, ਤੁਹਾਡੀ ਚੋਇਸ ਦੇ ਅਕੋਰਡਿੰਗ ਆਪਾਂ ਤੁਹਾਨੂੰ ਕੱਟ ਕੇ ਦੇਵਾਂਗੇ। ਇਹਦੇ ਆਪਾਂ ਮੈਂ ਤੁਹਾਨੂੰ ਚਾਰ ਕਲਰ ਦਿਖਾਏ ਨੇ ਜੀ। ਇੱਕ ਮੈਂ ਦਿਖਾਇਆ ਤੁਹਾਨੂੰ ਬਲੈਕ ਦੇ ਨਾਲ ਫਰੋਜੀ, ਮੋਰ ਪੰਖੀਆ ਫਰੋਜੀ ਜਾਏ। ਇੱਕ ਦਿਖਾਇਆ ਜੀ ਬਲੈਕ ਦੇ ਨਾਲ ਮਜੰਟਾ, ਇੱਕ ਹੈਗਾ ਜੀ ਬਲੈਕ ਦੇ ਨਾਲ ਔਰੇਂਜ ਔਰ ਇੱਕ ਹੈਗਾ ਬਲੈਕ ਦੇ ਨਾਲ ਯੈਲੋ ਮਸਟਰਡ। ਚਾਰ ਕਲਰ ਨੇ ਜੀ, ਚਾਰ ਹੀ ਕਲਰ ਸੁਪਰ ਨੇ, ਮਤਲਬ ਕੁਆਲਿਟੀ ਵੀ ਬਹੁਤ ਵਧੀਆ। ਗਰਮੀ ਦੇ ਵਿੱਚ ਪਾਉਣ ਲਈ ਤੁਸੀਂ ਜਿੱਦਾਂ ਮਰਜ਼ੀ ਇਹਨਾਂ ਨੂੰ ਵੇਅਰ ਕਰ ਸਕਦੇ ਹੋ। ਬਲੈਕ ਦੁਪੱਟਾ ਵੀ ਲੈ ਸਕਦੇ ਹੋ ਔਰ ਫਲਾਰ ਨਾਲ ਦਾ ਦੁਪੱਟਾ ਵੀ ਲੈ ਕੇ ਇਹਨੂੰ ਡਿਜ਼ਾਈਨ ਕਰ ਸਕਦੇ ਹੋ। ਅੱਜ ਕੱਲ੍ਹ ਲੇਸਿਸ ਵਗੈਰਾ ਨਾਲ ਹਨਾ ਡਿਜ਼ਾਈਨ ਹੋ ਕੇ ਸੂਟ ਬਹੁਤ ਸੋਹਣੇ ਸੂਟ ਰੈਡੀ ਹੁੰਦੇ ਨੇ। ਚਾਰ ਹੀ ਕਲਰ ਦੇਖੋ, ਚਾਰ ਹੀ ਕਲਰ ਬਹੁਤ ਸੋਹਣੇ ਲੱਗ ਰਹੇ ਨੇ, ਯੈਲੋ, ਔਰੇਂਜ, ਮਜੰਟਾ ਐਂਡ ਫਰੋਜੀ। ਚਾਰ ਕਲਰ ਦੇ ਇਹਦੇ ਆਪਣੇ ਮੈਂ ਤੁਹਾਨੂੰ ਕਲਰ ਦਿਖਾਏ ਨੇ ਜਿਹੜੇ, ਚਾਰੋਂ ਹੀ ਬਹੁਤ ਸੋਹਣੇ ਲੱਗ ਰਹੇ ਨੇ। ਇੱਕ ਜੀ ਆਪਣੇ ਕੋਲੇ ਜਿਹੜੇ ਦੁਪੱਟੇ ਆਏ ਸੀ ਪਹਿਲਾਂ ਸੁਪਰਨੈਟ ਦੇ, ਆਪਣੇ ਕੋਲੇ ਸਾਰਾ ਜੂਨ ਮਹੀਨਾ ਆਪਾਂ ਇਹਨਾਂ ਤੇ ਆਫਰ ਲਗਾਈ ਸੀ ਤੇ ਹੁਣ ਇਹ ਆਫਰ ਹੈ ਜਿਹੜੀ ਆਪਣੀ ਖਤਮ ਹੋ ਗਈ ਹੈ। ਹੁਣ ਆਪਾਂ ਇਹਨਾਂ ਦੀ ਮਤਲਬ ਇਹਨਾਂ ਦਾ ਪ੍ਰਾਈਸ ਰੱਖਿਆ ਜੀ। ਇਹ ਜਿਹੜੇ ਦੁਪੱਟੇ ਨੇ ਜੀ ਦੁਬਾਰਾ ਰੀਸਟਾਕ ਹੋ ਗਏ ਨੇ ਜੀ, ਹੁਣ ਇਹਨਾਂ ਦਾ ਰੇਟ ਥੋੜਾ ਵੱਧ ਕੇ ਆਇਆ ਜੀ। ਇੱਕ ਸੌ ਵੀਹ ਰੁਪਏ ਦੁਪੱਟਾ ਆਇਆ ਆਪਣੇ ਕੋਲੇ। ਪਹਿਲਾਂ ਆਪਾਂ ਸੌ ਰੁਪਏ ਦੁਪੱਟੇ ਦੇ ਵਿੱਚ ਪੂਰਾ ਜੂਨ ਮਹੀਨਾ ਇਹਨਾਂ ਦੀ ਸੇਲ ਲਾਈ ਸੀ। ਹੁਣ ਇਹ ਆਏ ਨੇ ਜੀ ਇੱਕ ਸੌ ਵੀਹ ਰੁਪਏ ਦੇ ਦੁਪੱ ਉਹਦੇ ਵਿੱਚ ਆਏ ਨੇ ਜੀ, ਇੱਕ ਸੌ ਵੀਹ ਰੁਪਏ ਦਾ ਦੁਪੱਟਾ ਢਾਈ ਮੀਟਰ ਦਾ। ਠੀਕ ਹੈ ਜੀ, ਬਹੁਤ ਸੋਹਣਾ ਇਹ ਦੁਪੱਟਾ ਰਹਿਣ ਵਾਲਾ ਹੈ ਜੀ। ਇੱਕ ਆਪਣੇ ਕੋਲੇ ਆਇਆ ਸੀ ਜੀ ਚਨੂਨ ਦੇ ਦੁਪੱਟੇ ਆਏ ਨੇ, ਕਮਲ ਦੇ, ਕਮਲ ਚਨੂਨ ਹੈ ਜੀ, ਬਹੁਤ ਸੋਹਣਾ ਚਨੂਨ ਦਾ ਸਟੱਫ ਰਹਿਣ ਵਾਲਾ ਹੈ ਤੇ ਬਕਾਇਦਾ ਇਹਤੇ ਸਟੈਂਪ ਲੱਗੀ ਵੀ ਹੈ। ਬਹੁਤ ਸੋਹਣਾ ਸਟੱਫ ਹੈ ਜੀ ਚਨੂਨ ਦਾ ਜਿਹੜਾ ਦੁਪੱਟਾ ਆਇਆ। ਆ ਦੇਖੋ ਤੁਸੀਂ ਇਹਦਾ ਕੁਆਲਿਟੀ ਦੇਖੋ ਜੀ, ਕਿੰਨੀ ਸੋਹਣੀ ਕੁਆਲਿਟੀ ਹੈ। ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਸਟੈਂਪ ਦਿਖਾ ਦੇਵਾਂ ਮੈਂ, ਸ਼ਾਇਦ ਤੁਹਾਨੂੰ ਕਿੱਦਾਂ ਦਿਖੇਗੀ। ਦੇਖੋ ਇਹ ਸਟੈਂਪ ਹੈ ਜੀ, ਕਮਲ ਦੀ ਸਟੈਂਪ ਲੱਗੀ ਵੀ ਹੈ ਔਰ ਨਾਲ ਇਹਦਾ ਜਿਹੜਾ ਆਪਣਾ ਲੱਗਿਆ ਹੋਇਆ ਜੀ, ਦੇਖੋ ਦੁਪੱਟੇ ਦਾ ਫਾਲ ਦੇਖੋ ਜੀ, ਪਿਓਰ ਚਨੂਨ ਦਾ ਫਾਲ ਦਾ ਦੁਪੱਟਾ ਜੀ ਇਹ। ਜਿਹੜਾ ਆਪਣਾ ਇਹਦਾ ਰੇਟ ਰੱਖਿਆ ਜੀ ਆਪਾਂ ਬਹੁਤ ਹੀ ਘੱਟ, ਸਿਰਫ ਤੇ ਸਿਰਫ ਸਾਢੇ ਤਿੰਨ ਸੌ ਦਾ ਆਪਾਂ ਦੁਪੱਟਾ ਦੇ ਰਹੇ ਹਾਂ ਇਹ ਜੀ। ਮਾਰਕੀਟ ਵਿੱਚੋਂ ਕਿਤੋਂ ਵੀ ਐਡਾ ਸੋਹਣਾ ਦੁਪੱਟਾ ਤੁਹਾਨੂੰ ਸਾਢੇ ਤਿੰਨ ਸੌ ਦਾ ਨਹੀਂ ਮਿਲੇਗਾ। ਬਹੁਤ ਸੋਹਣਾ ਦੁਪੱਟਾ ਜੀ, ਫਾਲ ਇਹਦਾ ਹੈਗਾ ਪਿਓਰ ਚਨੂਨ ਦੀ ਤਰ੍ਹਾਂ, ਸਾਢੇ ਤਿੰਨ ਸੌ ਰੁਪਏ ਦਾ ਓਨਲੀ ਦੁਪੱਟਾ ਜੀ। ਅਗਰ ਤੁਸੀਂ ਇਹ ਦੁਪੱਟਾ ਵੀ ਆਰਡਰ ਕਰਨਾ ਚਾਹੁੰਦੇ ਹੋ, ਇਹ ਵੀ ਕਰ ਸਕਦੇ ਹੋ। ਅਗਰ ਤੁਸੀਂ ਸੁਪਰ ਨੈਟ ਦਾ ਦੁਪੱਟਾ ਵੀ, ਇਹਦਾ ਰੇਟ ਰਹਿਣਾ ਜੀ ਇੱਕ ਸੌ ਵੀਹ ਰੁਪਏ ਔਰ ਚਨੂਨ ਵਾਲੇ ਦਾ ਰੇਟ ਰਹਿਣਾ ਜੀ ਸਾਢੇ ਤਿੰਨ ਸੌ ਰੁਪਏ। ਬਹੁਤ ਸੋਹਣਾ ਸਟੱਫ ਹੈ ਜੀ, ਚਨੂਨ ਦਾ ਜਿਹੜਾ ਸਟੱਫ ਆਇਆ ਬਹੁਤ ਸੋਹਣਾ ਸਟੱਫ ਆਇਆ ਇਹ। ਹਾਂਜੀ, ਜਿਹੜੇ ਆ ਸੂਟ ਦਿਖਾਏ ਨੇ ਜੀ ਇਹ ਹੈਗੇ ਚਾਰ ਸੌ ਸੱਤਰ ਵਾਲੇ ਔਰ ਜਿਹੜੇ ਇਹ ਦਿਖਾਏ ਨੇ ਜੀ ਮੈਂ, ਇਹ ਹੈਗੇ ਆਪਣਾ ਸਿਰਫ ਚਾਰ ਸੌ ਰੁਪਏ ਦਾ ਸੂਟ ਰਹਿਣ ਵਾਲਾ ਜੀ। ਚਾਰ ਚਾਰ ਕਲਰ ਇਹਨਾਂ ਦੋਨਾਂ ਦੇ ਵਿੱਚ ਡਿਜ਼ਾਈਨਾਂ ਦੇ ਵਿੱਚ ਅਵੇਲੇਬਲ ਨੇ। ਜਿਹੜਾ ਤੁਸੀਂ ਕਹੋਗੇ ਆਪਾਂ ਉਹ ਤੁਹਾਨੂੰ ਦੇਵਾਂਗੇ। ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਹਾਂਜੀ, ਮੇਰੀ ਸ਼ਾਪ ਦਾ ਜਿਹੜਾ ਐਡਰੈਸ ਰਹਿਣ ਵਾਲਾ ਜੀ ਡਿਸਕ੍ਰਿਪਸ਼ਨ ਦੇ ਵਿੱਚ ਹਮੇਸ਼ਾ ਹੀ ਲਿਖਿਆ ਹੁੰਦਾ, ਸਟਾਰਟਿੰਗ ਤੋਂ ਹੀ ਲਿਖਿਆ ਹੁੰਦਾ। ਅਗਰ ਤੁਸੀਂ ਹੁਣ ਵੀ ਮਤਲਬ ਸ਼ਾਪ ਦਾ ਐਡਰੈਸ ਮਤਲਬ ਜਾਣਨਾ ਚਾਹੁੰਦੇ ਹੋ, ਆਪਣੀ ਜਿਹੜੀ ਸ਼ਾਪ ਹੈ ਜੀ, ਬੁਢਲਾਡਾ ਤੋਂ ਬੋਹਾ ਨੂੰ ਜਦੋਂ ਪੁਲ ਜਾਂਦਾ ਜੀ, ਪੁਲ ਉੱਤਰ ਕੇ ਬਿਲਕੁਲ ਪੰਪ ਦੇ ਕੋਲੇ ਹੀ ਸੜਕ ਦੇ ਉੱਤੇ ਆਪਣੀ ਸ਼ਾਪ ਹੈ। ਬਾਹਲੀ ਦੂਰ ਜਾਣ ਦੀ ਲੋੜ ਨਹੀਂ ਹੈ, ਸੜਕ ਤੇ ਹੀ ਹੈ ਜੀ ਸ਼ਾਪ ਜਿਹੜੀ ਆਪਣੀ। ਔਰ ਆਪਣੀ ਸ਼ਾਪ ਦੇ ਉੱਪਰ ਬੋਰਡ ਲੱਗਿਆ ਹੈ ਜੀ ਫਤਿਹ ਕਲੈਕਸ਼ਨ ਦੇ ਨਾਮ ਦਾ। ਤੁਸੀਂ ਜਦੋਂ ਮਰਜ਼ੀ ਆ ਕੇ ਵਿਜ਼ਿਟ ਕਰ ਸਕਦੇ ਹੋ, ਜਦੋਂ ਮਰਜ਼ੀ ਵਿਜ਼ਿਟ ਕਰ ਸਕਦੇ ਹੋ, ਆ ਕੇ ਆਪਣੇ ਜਿਹੜੇ ਸੋਹਣੇ ਸੋਹਣੇ ਸੂਟ ਹੈ, ਬਹੁਤ ਹੀ ਘੱਟ ਰੇਟਾਂ ਦੇ ਵਿੱਚ ਹੁੰਦੇ ਆ, ਬਾਏ ਕਰ ਸਕਦੇ ਹੋ। ਆਪਣੇ ਕੋਲੇ ਲੇਸਿਸ ਵਗੈਰਾ ਵੀ ਨੇ ਔਰ ਆਪਣੇ ਜਿਹੜੇ ਸੂਟ ਹੈ ਜੀ, ਆਪਾਂ ਵਰਕ ਕਰਕੇ ਵੀ ਆਪਣੇ ਕੋਲੇ ਹਨਾ ਆਉਂਦੇ ਰਹਿੰਦੇ ਨੇ। ਵਰਕ ਹੋ ਕੇ ਬਹੁਤ ਸੋਹਣੇ ਸੋਹਣੇ ਸੂਟ ਹੈ ਜਿਹੜੇ ਆਪਣੇ ਕੋਲੇ ਆਉਂਦੇ ਰਹਿੰਦੇ ਨੇ। ਜਿੱਦਾਂ ਇਹ ਰਸਟ ਕਲਰ ਦਾ ਸੂਟ ਹੈ ਜੀ ਹਨਾ, ਆਰੀ ਵਰਕ ਹੋ ਕੇ ਬਹੁਤ ਸੋਹਣੇ ਸੋਹਣੇ ਸੂਟ ਨੇ ਜਿਹੜੇ ਆਪਣੇ ਕੋਲੇ ਬਣ ਕੇ ਆਉਂਦੇ ਨੇ ਜੀ। ਆਉਂਦੇ ਵੀ ਨੇ ਨਾਲ ਦੀ ਨਾਲ ਹਨਾ, ਉਹ ਸੇਲ ਵੀ ਹੋ ਜਾਂਦੇ ਨੇ ਨਾਲ ਦੀ ਨਾਲ। ਉਹ ਕਸਟਮਰ ਦੇ ਆਰਡਰ ਦੇ ਸੂਟ ਹੁੰਦੇ ਨੇ ਜੀ ਜਿਹੜੇ, ਉਹ ਆਪਾਂ ਨੂੰ ਵੀਡੀਓ 'ਚ ਪਾਉਣ ਤੋਂ ਪਹਿਲਾਂ ਹੀ ਹਨਾ ਆਪਾਂ ਨੂੰ ਭੇਜਣੇ ਪੈਂਦੇ ਨੇ। ਬਹੁਤ ਸੋਹਣੇ ਸੂਟ ਜਿਹੜੇ ਬਣ ਕੇ ਰੈਡੀ ਹੋਏ ਨੇ। ਤੇ ਅੱਜ ਤੋਂ ਜਿਹੜੀ ਅੱਜ ਦੀ ਵੀਡੀਓ ਜੀ, ਆਪਾਂ ਇੱਥੇ ਹੀ ਖਤਮ ਕਰਦੇ ਹਾਂ ਆਪਣੀ ਵੀਡੀਓ ਨੂੰ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।